ਜ਼ਿਲ੍ਹਾ ਪੁਲਿਸ ਮੁਖੀ ਨਵਜੋਤ ਸਿੰਘ ਮਾਹਲ ਦੇ ਦਿਸ਼ਾ ਨਿਰਦੇਸ਼ਾਂ ਤੇ ਨਸ਼ੇ ਦੇ ਤਸਕਰਾਂ ਵਿਰੁੱਧ ਸ਼ੁਰੂ ਕੀਤੀ ਗਈ ਵਿਸ਼ੇਸ਼ ਮੁਹਿੰਮ ਤਹਿਤ ਹੁਸ਼ਿਆਰਪੁਰ ਦੇ ਥਾਣਾ ਮਾਡਲ ਟਾਊਨ ਦੀ ਪੁਲਿਸ ਨੂੰ ਉਸ ਸਮੇਂ ਸਫਲਤਾ ਮਿਲੀ, ਜਦੋਂ ਪੁਲਿਸ ਨੇ 50 ਗ੍ਰਾਮ ਹੈਰੋਇਨ ਅਤੇ 1 ਲੱਖ ਰੁਪਏ ਦੀ ਨਕਦੀ ਸਮੇਤ ਦੋ ਨੌਜਵਾਨਾਂ ਨੂੰ ਕਾਬੂ ਕੀਤਾ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਥਾਣਾ ਮਾਡਲ ਟਾਊਨ ਦੇ ਐਸਐਚਓ ਕਰਨੈਲ ਸਿੰਘ ਨੇ ਦੱਸਿਆ ਕਿ ਬੀਤੇ ਦਿਨ ਪੁਰਹੀਰਾ ਪੁਲਿਸ ਚੌਕੀ ਇੰਚਾਰਜ ਸੁਖਦੇਵ ਸਿੰਘ ਵੱਲੋਂ ਇਲਾਕੇ 'ਚ ਗਸ਼ਤ ਕੀਤੀ ਜਾ ਰਹੀ ਸੀ। ਇਸ ਦੌਰਾਨ ਉਹਨਾਂ ਵੱਲੋਂ ਜਦੋਂ ਦੋ ਨੌਜਵਾਨਾਂ ਨੂੰ ਸ਼ੱਕ ਦੇ ਆਧਾਰ ਤੇ ਰੋਕ ਕੇ ਤਲਾਸ਼ੀ ਲਈ ਤਾਂ ਉਹਨਾਂ ਪਾਸੋਂ 50 ਗ੍ਰਾਮ ਹੈਰੋਇਨ ਤੇ 1 ਲੱਖ ਰੁਪਏ ਦੀ ਨਕਦੀ ਬਰਾਮਦ ਹੋਈ। ਐਸਐਚਓ ਕਰਨੈਲ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਕਾਬੂ ਕੀਤੇ ਗਏ ਕਥਿਤ ਦੋਸ਼ੀ ਸ਼ਹਿਰ ਦੇ ਵੱਖ-ਵੱਖ ਸਥਾਨਾਂ ਤੇ ਨਸ਼ੇ ਦੀ ਸਪਲਾਈ ਦਾ ਕੰਮ ਕਰਦੇ ਨੇ, ਜਿਨ੍ਹਾਂ ਨੂੰ ਬੀਤੇ ਦਿਨ ਪੁਲਿਸ ਵੱਲੋਂ ਰੰਗੇ ਹੱਥੀਂ ਕਾਬੂ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਕਾਬੂ ਕੀਤੇ ਗਏ ਕਥਿਤ ਦੋਸ਼ੀਆਂ ਵਿਰੁੱਧ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਕਾਬੂ ਕੀਤੇ ਗਏ ਕਥਿਤ ਦੋਸ਼ੀਆਂ ਦੀ ਪਹਿਚਾਣ ਅਭਿਸ਼ੇਕ ਭੱਟੀ, ਵਾਸੀ ਮੁਹੱਲਾ ਭਗਤ ਨਗਰ ਹੁਸ਼ਿਆਰਪੁਰ ਅਤੇ ਮੋਹਿਤ, ਵਾਸੀ ਮੁਹੱਲਾ ਰਿਸ਼ੀ ਨਗਰ ਹੁਸ਼ਿਆਰਪੁਰ ਵਜੋਂ ਹੋਈ ਹੈ। HOSHIARPUR NEWS ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ।
ਕੱਲ੍ਹ ਸਾਡੇ ਚੌਂਕੀ ਇੰਚਾਰਜ ਪੁਰਹੀਰਾਂ ਏਐਸਆਈ ਸੁਖਦੇਵ ਸਿੰਘ ਨੇ ਦੌਰਾਨੇ ਗਸ਼ਤ ਦੋ ਜਿਹੜੇ ਆ ਨੌਜਵਾਨ, ਉਹਨਾਂ ਨੂੰ ਸ਼ੱਕ ਦੀ ਬਿਨਾਂ 'ਤੇ ਕਾਬੂ ਕੀਤਾ। ਉਹ ਦੇਖਣ ਨੂੰ ਇੱਦਾਂ ਲੱਗ ਰਹੇ ਸੀ ਵੀ ਜਿੱਦਾਂ ਕੋਈ ਕਿਸੇ ਚੀਜ਼ ਦਾ ਕੋਈ ਲੈਣ ਦੇਣ ਕਰ ਰਹੇ ਸੀ ਅਤੇ ਜਦੋਂ ਉਹਨਾਂ ਨੂੰ ਕਾਬੂ ਕੀਤਾ, ਉਹਦੇ 'ਚੋਂ ਇੱਕ ਤੇ ਜਿਹੜਾ ਹੈਗਾ ਅਭਿਸ਼ੇਕ ਭੱਟੀ ਸਨ of Ashok Kumar, ਵਾਸੀ ਮੁਹੱਲਾ ਭਗਤ ਨਗਰ, ਅਤੇ ਦੂਸਰਾ ਜਿਹੜਾ ਨੌਜਵਾਨ ਆ ਉਹ ਮੋਹਿਤ ਉਰਫ ਬੋਈ, ਵਾਸੀ ਰਿਸ਼ੀ ਨਗਰ ਹੁਸ਼ਿਆਰਪੁਰ। ਦੋ ਜਣੇ ਸੀ ਜਿਹੜੇ ਕਿ ਰਿਸ਼ੀ ਜਿਹੜਾ ਨਗਰ ਦਾ ਜਿਹੜਾ ਰਹਿਣ ਵਾਲਾ ਹੈਗਾ, ਉਹਦੇ ਕੋਲੋਂ 1 ਲੱਖ ਰੁਪਇਆ ਜਿਹੜਾ ਬਰਾਮਦ ਹੋਇਆ ਮੌਕੇ ਦੇ ਉੱਤੇ, ਅਤੇ ਉਹ ਉਹਨੂੰ ਪੈਸੇ ਦੇਣ ਲੱਗਾ ਸੀ। ਉਹਦੇ ਕੋਲੋਂ ਇਹਨੇ ਡੀਲ ਦੇ ਤੌਰ ਦੇ ਉੱਤੇ ਜਿਹੜਾ 40 ਗ੍ਰਾਮ ਹੈਰੋਇਨ ਦਾ ਸੌਦਾ ਕਰਨਾ ਸੀ, ਜਿਹੜੀ ਉਹ ਅਭਿਸ਼ੇਕ ਭੱਟੀ ਜਿਹੜਾ ਮੌਕੇ 'ਤੇ ਲੈ ਕੇ ਆਇਆ ਸੀ। ਜਿਹੜੀ ਰਿਕਵਰੀ ਆ, 50 ਗ੍ਰਾਮ ਹੈਰੋਇਨ ਰਿਕਵਰ ਹੋਈ ਹੈ ਜੀ, 40 ਗ੍ਰਾਮ ਅਭਿਸ਼ੇਕ ਕੋਲੋਂ, 10 ਗ੍ਰਾਮ ਉਹਦੇ ਕੋਲ ਆਲਰੇਡੀ ਸੀਗੀ ਮੋਹਿਤ ਕੋਲ, ਅਤੇ 1 ਲੱਖ ਰੁਪਇਆ ਜਿਹੜਾ ਆ ਉਹ ਡਰੱਗ ਮਨੀ ਬਰਾਮਦ ਹੋਈ।
ਤੇ ਫਰਦਰ ਕੀ ਕਾਰਵਾਈ?
ਫਰਦਰ ਕੇਸ ਰਜਿਸਟਰ ਕਰ ਦਿੱਤਾ ਜੀ। ਕੇਸ ਰਜਿਸਟਰ ਕਰਕੇ 2185 ਐਨਡੀਪੀਐਸ ਐਕਟ ਦੇ ਤਹਿਤ ਤੇ ਇਹਦੀ ਪੁੱਛਗਿੱਛ ਜਾਰੀ ਹੈ ਕਿ ਇਹ ਜਿਹੜਾ ਕਿੱਥੋਂ ਇਹ ਸਮਾਨ ਲੈ ਕੇ ਆਏ ਸੀ, ਇਹਨਾਂ ਦੇ ਨੈਟਵਰਕ 'ਚ ਹੋਰ ਕਿਹੜੇ ਕਿਹੜੇ ਬੰਦੇ ਆ, ਕਿਉਂਕਿ ਇਹਦੇ ਪਿੱਛੇ ਕਾਫੀ ਮਾਤਰਾ ਦੇ ਵਿੱਚ ਜਿਹੜੇ ਆ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਇਹ ਹੈਰੋਇਨ ਦਾ ਜਿਹੜਾ ਕੰਮ ਚੱਲ ਰਿਹਾ, ਉਹਦੇ ਵਿੱਚ ਕਾਫੀ ਹੋਰ ਵੀ ਇਹ ਡਿਸਕਲੋਜ਼ ਹੋਣ ਵਾਲੀ ਗੱਲ ਹੈਗੀ। ਇਹਦੇ 'ਚ ਕਾਫੀ ਸਾਨੂੰ ਮਦਦ ਮਿਲਣ ਦੀ ਆਸ ਹੈ ਅਤੇ ਇਹਦੇ ਵਿੱਚ ਹੋਰ ਵੀ ਬਰਾਮਦਗੀ ਹੋਣ ਦੀ ਆਸ ਹੈਗੀ। ਨਹੀਂ, ਇਸ ਕੇਸ ਦੇ ਵਿੱਚ ਜਿਹੜੇ ਇਹ ਦੋਨੇ ਜਿਹੜੇ ਫੜ ਹੋਏ ਆ, ਇਹ ਦੋਨੇ ਸ਼ਖਸ ਜਿਹੜੇ ਆਪ ਖੁਦ ਨਸ਼ਾ ਨਹੀਂ ਕਰਦੇ ਤੇ ਬਸ ਇਹ ਇਹਨਾਂ ਦਾ ਇਹੀ ਕੰਮ ਹੈਗਾ ਜੀ। ਇਹ ਜਿਹੜੀ ਸਪਲਾਈ ਆ ਵੱਡੇ ਪੱਧਰ ਦਿੰਦੇ, ਛੋਟੀ ਸਪਲਾਈ ਵੀ ਨਹੀਂ ਦਿੰਦੇ ਸੀ। ਇਹ ਸਿੱਧੀ ਹੈਗੀ ਆ ਵੀ 5-7 ਗ੍ਰਾਮ ਤੋਂ ਥੱਲੇ ਨਹੀਂ ਦਿੰਦੇ ਸੀ। ਜਿਹਨੂੰ ਵੀ ਦੇਣੀ ਹੈ ਇਕੱਠੀ 5, 7, 10 ਗ੍ਰਾਮ ਦਿੰਦੇ ਸੀ।